ਮਹਾਨ Gurmat Samagam ਪਰਮ ਸਤਿਕਾਰਯੋਗ ਸੰਤ ਬਾਬਾ ਬਲਵਿੰਦਰ ਸਿੰਘ ਜੀ ਵੱਲੋਂ ਅਸਥਾਨਾਂ ਤੇ ਕਰਵਾਏ ਜਾ ਰਹੇ, ਜਿਸ ਵਿੱਚ ਆਪ ਜੀ ਹਾਜ਼ਰੀਆਂ ਭਰ ਰਹੇ ਹੋ। ਸਰਬੱਤ ਮਾਈ ਭਾਈ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀਆਂ ਨੇ ਮਹਾਂਪੁਰਖਾਂ ਦੀ ਰਸਨਾ ਤੋਂ ਸ਼੍ਰੀਮਾਨ ਸੰਤ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲਿਆਂ ਦੀ ਪਵਿੱਤਰ ਰਸਨਾ ਤੋਂ ਸਤਿਗੁਰ ਮਹਾਰਾਜ ਜੀ ਦਾ ਪਾਵਨ ਪਵਿੱਤਰ ਇਤਿਹਾਸ ਸਰਵਣ ਕੀਤਾ ਹੈ, ਕਿਉਂਕਿ ਮਹਾਂਪੁਰਖਾਂ ਦਾ ਇਹੋ ਮਨੋਰਥ ਸੀ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਪਵਿੱਤਰ ਸਾਖੀ ਨੂੰ ਸੁਣਾਉਣ ਦਾ, ਕਿ ਅੱਜ ਦੇ ਸਮੇਂ ਵਿੱਚ ਭਰਾ ਨੂੰ ਭਰਾ ਖਾ ਰਿਹਾ ਹੈ, ਪਰਿਵਾਰਾਂ ਵਿੱਚ ਦੁਬਿਧਾ, ਬੋਲ ਕਬੋਲ, ਹੋਰ ਕੁਛ ਨਹੀਂ ਤੇ ਇੱਕ ਦੂਜੇ ਦੀਆਂ ਵੱਟਾਂ ਵੱਢੀ ਜਾਣਗੇ, ਆਪਸ ਵਿੱਚ ਲੜਾਈ ਝਗੜੇ। ਪੁਰਾਤਨ ਸਮੇਂ ਵਿੱਚ ਸਤਯੁਗ ਵਰਤਦਾ, ਜਿਨ੍ਹਾਂ ਦੇ ਹਿਰਦੇ ਵਿੱਚ ਵਾਹਿਗੁਰੂ ਦੀ ਕਿਰਪਾ ਹੈ, ਔਰ ਉਹਨਾਂ ਭਰਾਵਾਂ ਦੀ ਆਪ ਜੀ ਨੂੰ ਮਹਾਂਪੁਰਖਾਂ ਨੇ ਸਾਖੀ ਬਚਨ ਸਰਵਣ ਕਰਵਾਏ ਆ ਕਿ ਉਸ ਤਰ੍ਹਾਂ ਦੇ ਆਪਾਂ ਨੂੰ ਬਣਨਾ ਚਾਹੀਦਾ ਹੈ। ਸਾਧ ਸੰਗਤ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਗੁਰੂ ਗਰੀਬ ਨਵਾਜ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਸੁਭਾਏ ਮਾਣ ਨੇ। ਗੁਰੂ ਕੇ ਸਿੱਖਾਂ ਨੇ ਸਤਿਗੁਰ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ। ਕਈ ਵਾਰ ਆਪਾਂ ਕਹਿ ਦਿੰਦੇ ਹਾਂ ਕਿ ਗੁਰੂ ਸਾਹਿਬ ਨੂੰ ਪੁੱਛਿਆ, ਆਪਾਂ ਕੌਣ ਹੁੰਦੇ ਗੁਰੂ ਸਾਹਿਬ ਨੂੰ ਪੁੱਛਣ ਵਾਲੇ? ਗੁਰੂ ਅੱਗੇ ਤਾਂ ਅਰਦਾਸ ਤੇ ਬੇਨਤੀ ਹੀ ਚੱਲਦੀ ਹੈ। ਸੱਚੇ ਪਾਤਸ਼ਾਹ ਮਹਾਰਾਜ, ਕਲਯੁਗ ਵਿੱਚ ਅਤੇ ਸਤਯੁਗ ਵਿੱਚ ਕੀ ਫਰਕ ਹੈ? ਸਤਿਗੁਰੂ ਗਰੀਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਜ਼ਿਮੀਂਦਾਰਾਂ ਦੀ ਸਾਖੀ ਸੁਣਾਈ। ਕਹਿਣ ਲੱਗੇ, ਭਾਈ ਗੁਰਮੁਖੋ, ਦੋ ਜ਼ਿਮੀਂਦਾਰ ਸਨ। ਇੱਕ ਜ਼ਿਮੀਂਦਾਰ ਨੇ ਆਪਣੀ ਜਾਇਦਾਦ ਜ਼ਮੀਨ ਵੇਚ ਦਿੱਤੀ, ਦੂਸਰੇ ਨੇ ਖਰੀਦ ਲਈ।
ਸਾਰਾ ਕੁਝ ਹੋ ਗਿਆ, ਆਪੋ ਆਪਣੇ ਘਰਾਂ ਨੂੰ ਚਲੇ ਗਏ। ਰਾਤ ਪਈ, ਵੇਚਣ ਵਾਲਾ ਸੋਚ ਰਿਹਾ ਹੈ ਕਿ ਮੈਂ ਜ਼ਮੀਨ ਹੀ ਵੇਚੀ, ਆਪਣੇ ਦਰਖਤ ਤਾਂ ਨਹੀਂ ਨਾ ਵੇਚੇ, ਦਰਖਤ ਤਾਂ ਮੇਰਾ ਹੱਕ ਹੈ। ਮਨ ਵਿੱਚ ਵਿਚਾਰ ਕੀਤੀ ਕਿ ਜਿਹੜੀ ਪਰੇ ਕੱਲ ਨੂੰ ਸੱਦ ਕੇ, ਪਰੇ ਪੰਚਾਇਤ ਸੱਦ ਕੇ ਪੰਚਾਇਤ ਵਿੱਚ ਗੱਲ ਕਰਾਂਗਾ ਕਿ ਦਰਖਤ ਮੇਰੇ, ਦਰਖਤ ਮੈਂ ਪੁੱਟਣੇ ਆ, ਵੱਢਣੇ ਆ। ਕਲਯੁੱਗ ਵਰਤ ਰਿਹਾ। ਦੂਸਰਾ ਦਿਨ ਚੜ੍ਹਿਆ, ਪਰੇ ਪੰਚਾਇਤ ਇਕੱਠੀ ਹੋਈ, ਕੁਝ ਵੀ ਇਸ ਗੱਲ ਦਾ ਹੱਲ ਨਾ ਨਿਕਲਿਆ। ਵੇਚਣ ਵਾਲਾ ਕਹੇ ਕਿ ਮੈਂ ਦਰਖਤ ਨਹੀਂ ਵੇਚੇ, ਮੈਂ ਤਾਂ ਜਾਇਦਾਦ ਹੀ ਵੇਚੀ ਹੈ, ਇਹਦਾ ਹੱਕ ਮੇਰਾ ਦਰਖਤਾਂ ਦੇ। ਜਿਹਨੇ ਜਾਇਦਾਦ ਖਰੀਦੀ ਉਹ ਕਹਿੰਦਾ ਜੀ ਜਦੋਂ ਜਾਇਦਾਦ ਹੀ ਮੈਂ ਖਰੀਦ ਲਈ, ਜੋ ਵੀ ਉਹਦੇ ਵਿੱਚ ਹੈ ਉਹਦਾ ਹੱਕਦਾਰ ਮੈਂ ਹਾਂ। ਗੱਲ ਨਾ ਨਿਬੜੀ, ਦੂਸਰੀ ਰਾਤ ਪੈ ਗਈ, ਦੋਨੋਂ ਆਪੋ ਆਪਣੇ ਘਰਾਂ ਨੂੰ ਚਲੇ ਗਏ। ਕਹਿੰਦੇ ਉਦੋਂ ਸਤਯੁਗ ਵਰਤਿਆ। ਵੇਚਣ ਵਾਲੇ ਦੇ ਮਨ ਵਿੱਚ ਵਿਚਾਰ ਆਈ ਕਿ ਮੈਂ ਤਾਂ ਐਵੇਂ ਹੀ ਸਿਰ ਉਡਾਈ ਜਾਂਦਾ ਹਾਂ, ਮੇਰ ਰੱਖੀ ਹੋਈ ਹੈ, ਜਦੋਂ ਮੈਂ ਜਾਇਦਾਦ ਹੀ ਵੇਚ ਦਿੱਤੀ ਤੇ ਜੋ ਵੀ ਦਰਖਤ ਹੈ ਜਿਹਨੇ ਖਰੀਦਦਾਰੀ ਕੀਤੀ ਉਹਦੇ ਮੇਰਾ ਤਾਂ ਹੱਕ ਨਹੀਂ ਰਹਿ ਗਿਆ। ਪਰ ਜਦੋਂ ਦੂਸਰੇ ਖਰੀਦਣ ਵਾਲੇ ਨੇ ਮਨ ਵਿੱਚ ਵਿਚਾਰ ਕੀਤੀ, ਉਹਦੇ ਮਨ ਵਿੱਚ ਵੀ ਸਤ ਸੰਤੋਖ ਵਰਤਿਆ। ਉਹਨੂੰ ਯਾਦ ਆ ਗਿਆ ਕਿ ਸੱਚੇ ਪਾਤਸ਼ਾਹ ਕਹਿੰਦੇ ਲੱਪ ਕੁੱਤਾ ਕੂੜ ਚੂੜਾ ਠੱਗ ਖਾਧਾ ਮਰਦਾਰ, ਮੈਂ ਤਾਂ ਠੱਗੀ ਮਾਰ ਰਿਹਾ। ਜਦੋਂ ਮੈਂ ਜਾਇਦਾਦ ਖਰੀਦ ਲਈ ਹੈ ਪਰ ਦਰਖਤ ਤੇ ਨਹੀਂ ਨਾ ਖਰੀਦੇ, ਇਹ ਦਰਖਤਾਂ ਦਾ ਹੱਕਦਾਰ ਵੇਚਣ ਵਾਲਾ ਜ਼ਮੀਨ ਵਾਲਾ ਹੈ। ਦੋਨਾਂ ਦੇ ਮਨ ਵਿੱਚ ਸੰਤੋਖ ਪੈਦਾ ਹੋ ਗਿਆ, ਸਤ ਯੁੱਗ ਵਰਤ ਗਿਆ। ਦੂਸਰੇ ਦਿਨ ਫਿਰ ਪਰੇ ਪੰਚਾਇਤ ਇਕੱਠੀ ਹੋਈ। ਪਹਿਲੋਂ ਲੜਾਈ ਝਗੜਾ ਚੱਲ ਰਿਹਾ ਸੀ ਕਿ ਜਾਇਦਾਦ ਵਿੱਚ ਦਰਖਤ ਮੇਰੇ ਹੈ, ਖਰੀਦਣ ਵਾਲਾ ਕਹਿ ਰਿਹਾ ਸੀ ਮੇਰੇ ਹੈ, ਪਰ ਦੂਸਰੇ ਦਿਨ ਇਹ ਸਾਰੀ ਦੀ ਸਾਰੀ ਗੱਲ, ਇਹ ਵਰਤਾਰਾ ਉਲਟ ਵਰਤ ਗਿਆ। ਵੇਚਣ ਵਾਲਾ ਕਹਿਣ ਲੱਗਾ ਪਰੇ ਪੰਚਾਇਤ ਨੂੰ ਕਿ ਭਰਾਓ, ਮੈਂ ਜਾਇਦਾਦ ਵੇਚ ਦਿੱਤੀ, ਜੋ ਵੀ ਜਾਇਦਾਦ ਦੇ ਵਿੱਚ ਹੈ ਦਰਖਤ ਨੇ ਉਹ ਸਾਰੇ ਖਰੀਦਣ ਵਾਲਾ ਮਾਲਕ ਹੈ। ਮੈਂ ਬਿਲਕੁਲ ਗਲਤ ਕਰ ਰਿਹਾ ਸੀ, ਧੱਕਾ ਕਰ ਰਿਹਾ ਸੀ। ਤੇ ਖਰੀਦਣ ਵਾਲਾ ਫਟਾਫਟ ਉੱਠ ਕੇ ਖੜਾ ਹੋ ਗਿਆ, ਕਹਿਣ ਲੱਗਾ, ਸਾਧ ਸੰਗਤ ਜੀ, ਪੰਚਾਇਤ ਜੀ, ਤੁਸੀਂ ਰੱਬ ਦਾ ਰੂਪ ਹੋ, ਮੈਂ ਤਾਂ ਕੇਵਲ ਜਾਇਦਾਦ ਜ਼ਮੀਨ ਹੀ ਖਰੀਦੀ ਹੈ, ਦਰਖਤਾਂ ਦਾ ਹੱਕਦਾਰ ਵੇਚਣ ਵਾਲਾ ਹੈ। ਤੇ ਸਾਧ ਸੰਗਤ ਜੀ, ਗੁਰੂ ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਇਹਨੂੰ ਕਹਿੰਦੇ ਸਤ ਯੁੱਗ। ਤੇ ਅੱਜ ਤੱਕ ਕਲਯੁੱਗ ਵਰਤ ਰਿਹਾ। ਕਹੀ ਜਦੋਂ ਗੱਡੀ ਵੇਚਣੀ ਹੋਵੇ ਤੇ ਉਹਦੇ ਸਾਰਾ ਚੰਗਾ ਸਮਾਨ ਲਾਹ ਲੈਂਦੇ ਆ, ਕਹਿਣ ਲੱਗੇ ਉਹ ਤਾਂ ਵੇਚ ਹੀ ਦੇਣੀ ਆ ਨਾ। ਇਹਨੂੰ ਕਹਿੰਦੇ ਲੱਭ ਕੁੱਤਾ। ਮਨ ਲੱਭ ਲੋਭ ਵਿੱਚ ਆ ਜਾਂਦਾ ਹੈ। ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਕਹਿੰਦੇ, ਬਿਨਾਂ ਸੰਤੋਖ ਨਾਹੀ ਕੋ ਰਾਜੇ, ਨਾ ਬਿਨਾ ਬਿਰਥੇ ਸਭ ਕਾਜੇ। ਕਹਿੰਦੇ ਸੰਤੋਖ ਤੋਂ ਬਿਨਾਂ ਕੋਈ ਰੱਜਦਾ ਨਹੀਂ ਹੈ। ਵੱਡੇ ਵੱਡੇ ਰਾਜੇ ਹੋ ਗਏ, ਕਾਲੂ ਬਾਦਸ਼ਾਹ ਵਰਗੇ, ਜਿਨ੍ਹਾਂ ਨੇ ਮੁਰਦਿਆਂ ਦੇ ਮੂੰਹ ਵਿੱਚੋਂ ਵੀ ਮਾਇਆ ਕੱਢ ਲਈ। ਕਹਿੰਦੇ ਆ 51 ਗਜ ਉਹਨਾਂ ਨੇ ਜੋੜ ਲਏ, ਫੇਰ ਵੀ ਉਹਨਾਂ ਰੱਜ ਨਹੀਂ ਆਇਆ। ਔਰ ਸਾਧ ਸੰਗਤ ਜੀ, ਮਨ ਵਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ। ਮਨ ਵਸ ਵਿੱਚ ਉਦੋਂ ਆਉਂਦਾ ਜਦੋਂ ਵਾਹਿਗੁਰੂ ਦੀ ਕਿਰਪਾ ਹੋ ਜਾਂਦੀ ਹੈ। ਸੱਚੇ ਪਾਤਸ਼ਾਹ ਮਹਾਰਾਜ ਜੀਓ, ਵੱਡੇ ਭਾਗਾਂ ਵਾਲਾ ਗੁਰਸਿੱਖ ਕੌਣ ਹੈ? ਸੱਚੇ ਪਾਤਸ਼ਾਹ ਕਹਿੰਦੇ ਆ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵੱਡ ਭਾਗੀ ਹੈ। ਕਹਿੰਦੇ ਵੱਡੇ ਭਾਗਾਂ ਵਾਲਾ ਉਹ ਮਨੁੱਖ ਹੈ, ਉਹ ਜੀਵ ਹੈ ਜਿਹਨੂੰ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਨਾਮ ਰੂਪੀ ਧਨ ਦੀ ਬਖਸ਼ਿਸ਼ ਕਰ ਦਿੰਦੇ ਹੈ, ਜਿਹਨੂੰ ਅੰਮ੍ਰਿਤ ਵੇਲੇ ਦੀ ਬਖਸ਼ਿਸ਼ ਕਰ ਦਿੰਦੇ ਹੈ। ਜਿਹੜਾ ਵੀ ਮਾਈ ਭਾਈ ਵਾਹਿਗੁਰੂ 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 ਦਾ ਜਾਪ ਕਰਦਾ, ਸਿਮਰਨ ਕਰਦਾ, ਨਿਤਨੇਮ ਕਰਦਾ, ਉਸ ਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਦਾ ਹੈ, ਸਮਝੋ ਉਹ ਵੱਡੇ ਭਾਗਾਂ ਵਾਲਾ ਹੈ। ਬਾਕੀ ਦਾ ਸਾਰੇ ਆਪਾਂ ਮੁਰਦੇ ਹੀ ਹਾਂ। ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਕਹਿੰਦੇ ਉਹ ਮਰੇ ਹੋਏ ਸਰੀਰ ਤੁਰੇ ਫਿਰਦੇ ਆ, ਉਹ ਮਰੇ ਹੋਏ ਮਨੁੱਖ ਤੁਰੇ ਫਿਰਦੇ ਆ, ਜਿਨ੍ਹਾਂ ਦੀ ਪ੍ਰੀਤੀ ਉਸ ਕਾਲ ਪੁਰਖ ਵਾਹਿਗੁਰੂ ਦੇ ਨਾਲ ਨਹੀਂ ਹੈ। ਕਲਗੀਧਰ ਪਾਤਸ਼ਾਹ ਕਹਿੰਦੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇੱਥੇ ਗੁਰੂ ਨਾਨਕ ਸਾਹਿਬ ਦੇ ਘਰ ਦੇ ਵਿੱਚ ਪਿਆਰ ਦੀ ਗੱਲ ਹੈ। ਕਈ ਧਰਮਾਂ ਵਾਲੇ ਕਹਿੰਦੇ ਸਾਡੇ ਧਰਮ ਵਿੱਚ ਆ ਜਾ, ਤੈਨੂੰ ਅਸੀਂ ਘਰ ਬਣਾ ਕੇ ਦਿਆਂਗੇ, ਤੈਨੂੰ ਜਾਇਦਾਦਾਂ ਦਿਆਂਗੇ, ਬੜੇ ਵੱਡੇ ਵੱਡੇ ਲਾਲਚ ਦੇ ਰਹੇ ਹੈ।
ਪਰ ਗੁਰੂ ਪਾਤਸ਼ਾਹ ਕਹਿੰਦੇ, ਜਾਓ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਕਹਿੰਦੇ ਪਿਆਰਿਆ, ਇੱਥੇ ਤੈਨੂੰ ਜਾਇਦਾਦਾਂ ਦੇ ਲਾਲਚ ਵਿੱਚ ਨਾ ਆਵੀਂ, ਇੱਥੇ ਤਾਂ ਸਿਰ ਦੇਣਾ ਪਵੇਗਾ। ਔਰ ਇੱਥੇ ਤਾਂ ਪਿਆਰ ਦੀ ਗੱਲ ਹੈ, ਖਰੀਦੀ ਹੋਇਆ ਕੋਈ ਮਨੁੱਖ ਕਦੇ ਵੀ ਉਹ ਵਿਕ ਸਕਦਾ ਹੈ। ਜਿਹੜਾ ਅੱਜ ਸਿੱਖੀ ਨੂੰ ਛੱਡ ਕੇ ਚਾਰ ਕੌਡੀਆਂ ਵਾਸਤੇ ਦੂਜੇ ਧਰਮ ਵਿੱਚ ਚਲਾ ਜਾਂਦਾ, ਉਹ ਦੂਜੇ ਧਰਮ ਵਿੱਚ ਵੀ ਜਾ ਕੇ ਬਹੁਤਾ ਚਿਰ ਟਿਕੇਗਾ ਨਹੀਂ, ਕਿਉਂਕਿ ਉਹ ਜਿਹੜਾ ਵਿਕਾਊ ਮਾਲ ਹੈ, ਉਹ ਵਿਕਿਆ ਹੋਇਆ ਮਾਲ ਹੈ, ਕੋਈ ਵੀ ਉਹਨੂੰ ਗਾਂਹ ਅੱਗੇ ਖਰੀਦ ਸਕਦਾ। ਇਸ ਕਰਕੇ ਗੁਰਸਿੱਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾਇਆ, ਹੁਕਮ ਕਰ ਦਿੱਤਾ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾਇਆ। ਔਰ ਜਿੰਨੇ ਵੀ ਮਾਈ ਭਾਈ ਆਏ ਹੋ, ਧੰਨਤਾ ਦੇ ਯੋਗ ਹੋ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਜ਼ਰੂਰ ਮੰਨੀਏ। ਅੰਮ੍ਰਿਤ ਪੀ ਛਕੋ, ਖੰਡੇ ਬਾਟੇ ਦੇ ਅੰਮ੍ਰਿਤ ਦੇ ਧਾਰਨੀ ਹੋਵੋ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੁਪੁੱਤਰ ਤੇ ਸੁਪੁੱਤਰੀਆਂ ਬਣੀਏ। ਇਹ ਸਤਿਗੁਰ ਮਹਾਰਾਜ ਦਾ ਹੁਕਮ ਮੰਨਾਂਗੇ ਤਾਂ ਲੋਕ ਸੁਖੀਏ ਪਰਲੋਕ ਸੁਹੇਲੇ ਦੀ ਬਖਸ਼ਿਸ਼ ਹੋਵੇਗੀ। ਸ਼੍ਰੀ ਮਾਨ ਸਤਿਕਾਰਯੋਗ ਸੰਤ ਬਾਬਾ ਬਲਵਿੰਦਰ ਸਿੰਘ ਜੀ ਡੁਮੇਲੀ ਵਾਲੇ, ਜਿਨ੍ਹਾਂ ਮਹਾਂਪੁਰਖਾਂ ਨੇ ਮਹਾਨ Gurmat Samagam ਔਰ ਪ੍ਰਾਰੰਭ ਕਰਵਾਏ ਸੰਗਤਾਂ ਦੇ ਭਲੇ ਵਾਸਤੇ, ਕਿਉਂਕਿ ਗੁਰੂ ਨਾਨਕ ਸਾਹਿਬ ਦੇ ਸਿੱਖ ਦਾ ਜੀਵਨ ਹੀ ਹੈ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮਹਾਂਪੁਰਖ ਸਰਬੱਤ ਦੇ ਭਲੇ ਦੀ ਗੱਲ ਕਰਦਿਆਂ ਹੋਇਆਂ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਨਾਲ ਜੋੜਦਿਆਂ ਹੋਇਆਂ, ਕਿਉਂਕਿ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰੀਏ, ਸੱਚੇ ਪਾਤਸ਼ਾਹ ਮਹਾਰਾਜ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮਿਲੋ ਰਾਮ। ਔਰ ਗੁਰੂ ਸਾਹਿਬ ਜੀ ਕਿਰਪਾ ਕਰਨ। ਸ਼੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਮੁਖੀ ਦਮਦਮੀ ਟਕਸਾਲ, ਪ੍ਰਧਾਨ ਸੰਤ ਸਮਾਜ, ਮਹਾਂਪੁਰਖਾਂ ਵੱਲੋਂ ਦਾਸ ਹਾਜ਼ਰੀ ਭਰਨ ਵਾਸਤੇ ਆਏ ਹੈ। ਜਿੰਨੀਆਂ ਵੀ ਸੰਗਤਾਂ ਆਈਆਂ, ਜਿਸ ਤਰ੍ਹਾਂ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ ਮਹਾਂਪੁਰਖ, ਔਰ ਇਸੇ ਤਰ੍ਹਾਂ ਹੀ ਸੰਤ ਬਾਬਾ ਬੁੱਧ ਸਿੰਘ ਜੀ ਮਹਾਂਪੁਰਖ, ਔਰ ਸੰਤ ਬਾਬਾ ਇੰਦਰਬੀਰ ਸਿੰਘ ਜੀ ਸਤਲਾਣੀ ਸਾਹਿਬ ਵਾਲੇ ਹੁਣੇ ਹੁਣੇ ਪਹੁੰਚੇ ਹਨ। ਸਤਿਕਾਰਯੋਗ ਬਾਬਾ ਹਰੀ ਸਿੰਘ ਜੀ ਨਾਨਕਸਰ ਕਲੇਰਾਂ ਤੋਂ ਵਿਸ਼ੇਸ਼ ਤੌਰ ਤੇ ਉਹ ਵੀ ਮਹਾਂਪੁਰਖ ਹਾਜ਼ਰੀਆਂ ਭਰ ਰਹੇ ਹਨ। ਅਤੇ ਹੋਰ ਵੀ ਜਿਸ ਤਰ੍ਹਾਂ ਕਵਿਸ਼ਰੀ ਜਥਾ ਹੈ, ਮਹਿਤਾ ਸਾਹਿਬ, ਔਰ ਉਹ ਵੀ ਬੜੇ ਪਿਆਰ ਦੇ ਨਾਲ ਉਹਨਾਂ ਨੇ ਆਪਾਂ ਨੂੰ ਗੁਰੂ ਕਾ ਇਤਿਹਾਸ ਸਰਵਣ ਕਰਾਉਣਾ ਹੈ। ਦਾਸ ਨੂੰ ਬੋਲਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ, ਖਿਮਾ ਕਰਨੀ ਜੀ। ਸਤਿਗੁਰ ਮਹਾਰਾਜ ਜੀ ਦਾ ਉਪਦੇਸ਼ ਕਮਾਵਾਂਗੇ, ਲੋਕ ਸੁਖੀਏ ਪਰਲੋਕ ਸੁਹੇਲੇ ਦੀ ਬਖਸ਼ਿਸ਼ ਹੋਵੇਗੀ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਦਮਦਮੀ ਟਕਸਾਲ ਦੇ ਮੁੱਖ ਬੁਲਾਰੇ ਸਤਿਕਾਰਯੋਗ ਭਾਈ ਸਾਹਿਬ Bhai Sukhdev Singh ਜੀ, ਜਿਨ੍ਹਾਂ ਨੇ ਬਹੁਤ ਪਿਆਰ ਦੇ ਨਾਲ ਸਤਿਗੁਰਾਂ ਦੇ ਪਵਿੱਤਰ ਜੀਵਨ ਦੇ ਬਚਨ ਆਪ ਗੁਰੂ ਕੀ ਸੰਗਤ ਦੇ ਨਾਲ ਸਾਂਝਾ ਕੀਤੇ ਆ। ਜਥੇਦਾਰ ਬਾਬਾ ਜੀ ਬਾਬਾ ਬਲਵਿੰਦਰ ਸਿੰਘ ਸਾਹਿਬ ਜੀ ਮਹਾਂਪੁਰਖਾਂ ਵੱਲੋਂ ਭਾਈ ਸਾਹਿਬ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਸੋ ਬੜੇ ਅਦਬ ਸਹਿਤ ਬੇਨਤੀ ਕਰਦੇ ਹਾਂ, ਪੰਥ ਦਾ ਨਾਮਵਰ ਕਵੀਸ਼ਰ ਜਥਾ ਗਿਆਨੀ ਕੇਵਲ ਸਿੰਘ ਜੀ ਮਹਿਤਾ 40 ਮਿੰਟ ਵਾਸਤੇ ਆਪ ਗੁਰੂ ਕੀਆਂ ਸੰਗਤਾਂ ਦੇ ਦਰਸ਼ਨ ਕਰਨਗੇ। ਇਹਨਾਂ ਤੋਂ ਉਪਰੰਤ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਹਜ਼ੂਰੀ ਢਾਡੀ ਜਥਾ ਹਾਜ਼ਰੀ ਭਰੇਗਾ। ਸੋ ਬੜੇ ਅਦਬ ਸਹਿਤ ਬੇਨਤੀ ਕਰਦੇ ਹਾਂ, ਜਥੇਦਾਰ ਬਾਬਾ ਜੀ ਬਾਬਾ ਬਲਵਿੰਦਰ ਸਿੰਘ ਸਾਹਿਬ ਜੀ ਮਹਾਂਪੁਰਖ ਬਾਬਾ ਹਰੀ ਸਿੰਘ ਜੀ ਨਾਨਕਸਰ ਹਰੀਕੇ ਵਾਲੇ ਮਹਾਂਪੁਰਖਾਂ ਦਾ ਸਤਿਕਾਰ ਕਰਨਗੇ। ਸੋ ਬਾਬਾ ਜੀ ਅਜੇ ਥੋੜਾ ਸਮਾਂ ਆਪਣੇ ਕੋਲ ਹੀ ਆ। ਸੋ ਬੜੇ ਪ੍ਰੇਮ ਦੇ ਨਾਲ ਆਪ ਗੁਰੂ ਕੀ ਸੰਗਤ ਜਿੱਥੇ ਹਾਜ਼ਰੀ ਲਵਾ ਰਹੇ, ਉੱਥੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਬਾਬਾ ਜੀ ਬਾਬਾ ਇੰਦਰਵੀਰ ਸਿੰਘ ਸਾਹਿਬ ਜੀ ਸਤਲਾਣੀ ਸਾਹਿਬ ਵਾਲੇ ਮਹਾਂਪੁਰਖ ਵੀ ਬੜੇ ਪ੍ਰੇਮ ਦੇ ਨਾਲ ਹਾਜ਼ਰੀ ਲਵਾਉਣ ਵਾਸਤੇ ਹਾਜ਼ਰ ਹੋਏ ਆ। ਜਥੇਦਾਰ ਬਾਬਾ ਜੀ ਬਾਬਾ ਬਲਵਿੰਦਰ ਸਿੰਘ ਸਾਹਿਬ ਜੀ ਡੁਮੇਲੀ ਵਾਲੇ ਮਹਾਂਪੁਰਖਾਂ ਵੱਲੋਂ ਜੀ ਆਇਆਂ ਨੂੰ ਕਹਿੰਦੇ ਆ, ਬਹੁਤ ਬਹੁਤ ਧੰਨਵਾਦ। ਭਾਈ ਸੋ ਸਿੰਘ ਸਾਹਿਬ ਗਿਆਨੀ ਪੂਰਨ ਸਿੰਘ ਸਾਹਿਬ ਜੀ, ਉਹਨਾਂ ਦੇ ਪੁੱਤਰੇ ਭਾਈ ਹਰਜੀਵਨ ਸਿੰਘ, ਉਹ ਵੀ ਹਾਜ਼ਰੀ ਲਵਾ ਰਹੇ ਆ। ਮਹਾਂਪੁਰਖਾਂ ਵੱਲੋਂ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ। ਸਤਿਕਾਰਯੋਗ ਜਥੇਦਾਰ ਬਾਬਾ ਜੀ ਬਾਬਾ ਗੁਰਜੀਤ ਸਿੰਘ ਜੀ ਕੁੱਲੀ ਵਾਲੇ ਮਹਾਂਪੁਰਖ, ਉਹ ਵੀ ਵਿਸ਼ੇਸ਼ ਕਰਕੇ ਅੱਜ ਦੇ ਇਹਨਾਂ ਸਮਾਗਮਾਂ ਵਿੱਚ ਹਾਜ਼ਰੀ ਲਵਾ ਰਹੇ ਆ। ਜਥੇਦਾਰ ਬਾਬਾ ਜੀ ਬਾਬਾ ਬਲਵਿੰਦਰ ਸਿੰਘ ਸਾਹਿਬ ਜੀ ਡੁਮੇਲੀ ਵਾਲੇ ਮਹਾਂਪੁਰਖਾਂ ਵੱਲੋਂ ਜੀ ਆਇਆਂ ਨੂੰ ਕਹਿੰਦੇ ਆ, ਬਹੁਤ ਬਹੁਤ ਧੰਨਵਾਦ। ਔਰ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ 12ਵੇਂ ਜਾਨਸ਼ੀਨ ਮਹਾਂਪੁਰਖ, ਪੰਥ ਦੀ ਸਤਿਕਾਰਤ ਹਸਤੀ, ਮਰਿਆਦਾ ਪੁਰਸ਼ੋਤਮ ਮਹਾਂਪੁਰਖ, ਅਤੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ ਸੁਰ ਸਿੰਘ ਵਾਲੇ ਮਹਾਂਪੁਰਖ। ਆਪ ਸੰਗਤਾਂ ਨੂੰ ਪਤਾ ਹੈ ਕਿ ਮਹਾਂਪੁਰਖ ਆਸਟ੍ਰੇਲੀਆ ਗਏ ਹੋਏ ਆ ਗੁਰਸਿੱਖੀ ਪ੍ਰਚਾਰ ਪ੍ਰਸਾਰ ਕਰਨ ਵਾਸਤੇ, ਪਰ ਮਨ ਕਰਕੇ ਬਾਬਾ ਜੀ ਆਪਣੇ ਕੋਲ ਹਾਜ਼ਰੀ ਆ। ਸੋ ਮਹਾਂਪੁਰਖਾਂ ਦੇ ਸੁਪੁੱਤਰ ਸਤਿਕਾਰਯੋਗ ਬਾਬਾ ਜੀ ਥੋੜੇ।